ਜੋੜਾਂ ਦੇ ਜਿਹੜੇ ਅ, ਦਰਦਾਂ ਦੇ ਕਾਰਨ ਨੇ, ਉਹ ਜੋੜਾਂ ਦਾ ਜਿਹੜੇ ਸਭ ਤੋਂ ਪਹਿਲਾਂ ਦਰਦ ਹੈ, ਉਹ ਕਿਸੇ ਵੀ ਸ- ਮਤਲਬ ਏਜ ਗਰੁੱਪ 'ਚ ਹੋ ਸਕਦਾ ਹੈ। ਐਕਚੁਅਲੀ ਇਕੱਲਾ ਹੋਮ ਰੈਮੇਡੀਜ਼ ਇਹਦਾ ਟ੍ਰੀਟਮੈਂਟ ਨਹੀਂ ਹੋ ਸਕਦਾ, because ਇਹਦੇ ਲਈ ਸਾਨੂੰ ਮੈਡੀਕਲ ਮੈਨੇਜਮੈਂਟ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਇਹਨੂੰ ਜਲਦੀ ਤੋਂ ਜਲਦੀ ਸਟੇਜ 'ਚ ਫੜੀਏ ਕਿ ਕੀ ਕਾਰਨ ਹੈ। ਤਾਂ ਇਸ ਲਈ ਹਰ ਉਮਰ ਵਿੱਚ ਜੋੜਾਂ ਦਾ ਦਰਦ ਹੈ ਔਰ ਹਰ ਡਿਫਰੈਂਟ ਤਰ੍ਹਾਂ ਦਾ ਜਿਹੜਾ ਹੁੰਦਾ ਹੈ ਗਠੀਏ ਦਾ ਰੋਗ, ਹਰ ਏਜ ਵਿੱਚ ਪਾਇਆ ਜਾਂਦਾ ਹੈ। ਐਕਚੁਅਲੀ ਪੇਨ ਕਿਲਰ ਜਿਹੜਾ ਆ, ਉਹ ਬਹੁਤ ਹੀ ਸ਼ਾਰਟ ਟਰਮ ਮਤਲਬ ਹੱਲ ਹੈ ਕਿ ਦਰਦ ਹੋ ਰਹੀ ਹੈ ਤੇ ਦਰਦ ਨੂੰ ਰੋਕਿਆ ਜਾਵੇ, ਲੇਕਿਨ ਅ, ਕੀ ਰੀ- ਜਿਹੜੀ ਅੰਦਰ ਸੋਜਾ ਪੈ ਰਿਹਾ ਆ, ਜਿਹੜਾ ਉਹ ਬੋਨ ਖੁਰ ਰਹੀਆਂ ਨੇ, ਅਲਟੀਮੇਟਲੀ ਜੁਆਇੰਟ ਜੁਆਇੰਟ ਜਿਹੜਾ ਡੈਮੇਜ ਹੋ ਰਿਹਾ, ਉਹਦੇ ਲਈ ਉਹ ਦਵਾਈ ਨਹੀਂ ਹੈਗੀ। ਪਹਿਲਾਂ ਤਾਂ ਇਸ ਦਾ ਅਸੀਂ ਟ੍ਰੀਟਮੈਂਟ ਮੈਡੀਕਲ ਵੇ ਨਾਲ ਹੀ ਕਰਦੇ ਹਾਂ ਕਿ ਪਹਿਲਾਂ ਦਰਦ ਨੂੰ ਆਰਾਮ ਦਿੰਦੇ ਹਾਂ, ਫਿਰ ਗਠੀਏ ਦੀ ਰੋਕਥਾਮ ਕਰੀਦੀ ਹੈ ਦਵਾਈਆਂ ਦੇ ਨਾਲ। ਫਿਰ ਅਗਰ ਸਾਥ ਹੀ ਸਾਥ ਅਸੀਂ ਇਹਨਾਂ ਨੂੰ ਕਿ ਪੇਸ਼ੈਂਟ ਮਤਲਬ ਬੈਟਰ ਲੱਗੇ, ਵੈਲਬੀਇੰਗ ਲੱਗੇ, ਐਕਸਰਸਾਈਜ਼, ਡਾਈਟ, ਫਿਜ਼ੀਓਥੈਰੇਪੀ, ਜੋ ਵੀ ਉਹਨਾਂ ਨੂੰ ਅਸਿਸਟਿਡ ਡਿਵਾਈਸਿਸ ਦੀ ਹੈਲਪ ਚਾਹੀਦੀ ਹੈ, ਉਹ ਅਸੀਂ ਦਿੰਦੇ ਹਾਂ। ਉਸ ਤੋਂ ਬਾਅਦ ਅਗਰ ਸਾਨੂੰ ਕੋਈ ਲੱਗਦਾ ਹੈ ਕਿ ਪਰਮਾਨੈਂਟ ਜੁਆਇੰਟ ਡੈਮੇਜ ਹੋ ਰਿਹਾ ਜਾਂ ਜੁਆਇੰਟ ਰਿਪੇਅਰ ਦੀ ਲੋੜ ਹੈਗੀ ਹੈ, ਫਿਰ ਅਸੀਂ ਇਹਨਾਂ ਨੂੰ ਸਰਜੀਕਲ ਵਾਸਤੇ ਭੇਜਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਅਕਸਰ ਹੀ ਲੋਕਾਂ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਉਹਨਾਂ ਨੂੰ ਇਹ ਰਹਿੰਦਾ ਹੈ ਕਿ ਜੋੜਾਂ ਦੇ ਦਰਦ ਦੀ ਸਮੱਸਿਆ ਬਜ਼ੁਰਗਾਂ ਦੇ ਵਿੱਚ ਹੀ ਪਾਈ ਜਾਂਦੀ ਹੈ, ਲੇਕਿਨ ਅੱਜਕੱਲ ਇਹ ਸਮੱਸਿਆ ਆਮ ਤੌਰ ਤੇ ਯੰਗ ਏਜ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਹੈ। ਆਖਿਰਕਾਰ ਕਿਵੇਂ ਜੋੜਾਂ ਦੀ ਦਰਦ ਦੀ ਸਮੱਸਿਆ ਨੂੰ ਘੱਟ ਕੀਤਾ ਜਾ ਸਕਦਾ, ਇਸ ਨੂੰ ਕਿਵੇਂ ਖਤਮ ਕੀਤਾ ਜਾਂਦਾ ਹੈ, ਕਿਵੇਂ ਇਹ ਕੀ ਕੀ ਇਸ ਦੇ ਇਲਾਜ ਨੇ, ਇਸ ਬਾਰੇ ਹੀ ਜਾਣਕਾਰੀ ਲਵਾਂਗੇ। ਵਰਲਡ ਆਰਥਰਾਈਟਿਸ ਡੇ ਦੇ ਮੌਕੇ ਤੇ ਖਾਸ ਇਸ ਸਭ ਦੀ ਜਾਣਕਾਰੀ ਲਈ ਮੇਰੇ ਨਾਲ ਰੈਮੇਟੋਲੋਜਿਸਟ ਡਾਕਟਰ ਆਕਾਂਸ਼ਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ Great Punjab TV.
Thank you so much.
ਸਭ ਤੋਂ ਪਹਿਲਾਂ ਤੇ ਮੈਮ, ਅੱਜ ਕੱਲ੍ਹ ਸਭ ਤੋਂ ਵੱਡੀ ਸਮੱਸਿਆ ਇਹ ਆ ਰਹੀ ਹੈ ਕਿ ਜੋ ਆਰਥਰਾਈਟਿਸ ਹੈ, ਉਹ ਪਹਿਲਾਂ ਤਾਂ ਬਜ਼ੁਰਗਾਂ ਦੇ ਵਿੱਚ ਪਾਇਆ ਜਾਂਦਾ ਸੀ, ਲੇਕਿਨ ਅੱਜ ਕੱਲ੍ਹ ਯੰਗ ਏਜ ਦੇ ਵਿੱਚ ਬਹੁਤ ਸਾਰੀ ਇਹ ਪ੍ਰੋਬਲਮ ਆ ਰਹੀ ਹੈ। ਕੀ ਹੈ ਇਹ ਸਮੱਸਿਆ?
ਜੋੜਾਂ ਦੇ ਜਿਹੜੇ ਅ, ਦਰਦਾਂ ਦੇ ਕਾਰਨ ਨੇ, ਉਹ ਜੋੜਾਂ ਦਾ ਜਿਹੜੇ ਸਭ ਤੋਂ ਪਹਿਲਾਂ ਦਰਦ ਹੈ, ਉਹ ਕਿਸੇ ਵੀ ਸ- ਮਤਲਬ ਏਜ ਗਰੁੱਪ 'ਚ ਹੋ ਸਕਦਾ ਹੈ, ਮਤਲਬ ਕਿ ਬੱਚਿਆਂ ਵਿੱਚ ਵੀ ਹੈ, ਅਡਲਟ ਵਿੱਚ ਵੀ ਹੈ ਤੇ ਬਜ਼ੁਰਗਾਂ ਵਿੱਚ ਹੈ। ਇਹਨਾਂ ਦੇ ਵੱਖ-ਵੱਖ ਕਾਰਨ ਹੁੰਦੇ ਨੇ। ਅਗਰ ਅਸੀਂ ਪ੍ਰੋਪਰਲੀ ਗੱਲ ਕਰੀਏ ਕਿ ਗਠੀਆ ਜਿਹੜਾ ਹੈ, ਜਿਹੜਾ ਕਿ ਜੋੜਾਂ ਦਾ ਬਹੁਤ ਹੀ ਮੁੱਖ ਕਾਰਨ ਆ ਦਰਦਾਂ ਦਾ, ਉਹ ਸਾਡੇ ਬੱਚਿਆਂ ਵਿੱਚ ਵੀ ਪਾਇਆ ਜਾਂਦਾ। ਅਠਾਰਾਂ ਸਾਲ ਤੋਂ ਜਿਹੜੇ ਛੋਟੇ ਬੱਚੇ, ਉਹਨਾਂ ਵਿੱਚ ਵੀ ਗਠੀਆ ਦਾ ਮਤਲਬ ਦੇਖਿਆ ਗਿਆ ਹੈ ਤੇ ਨਾਲ ਹੀ ਨਾਲ ਜਿਹੜੀ ਅਡਲਟ ਏਜ ਗਰੁੱਪ ਹੈ, ਜਿਹੜੀ ਅਠਾਰਾਂ ਤੋਂ ਪੰਤਾਲੀ ਸਾਲ ਦੀ ਏਜ ਗਰੁੱਪ ਹੈ, ਉਹਦੇ ਵਿੱਚ ਵੀ ਗਠੀਆ ਦੇਖਿਆ ਜਾਂਦਾ ਹੈ ਕਾਮਨਲੀ। ਤੇ ਬਜ਼ੁਰਗਾਂ ਵਿੱਚ ਜਿਹੜੀ ਅ, ਗਠੀਏ ਦੀ ਪ੍ਰੋਬਲਮ ਆਉਂਦੀ ਹੈ, ਉਹ ਜਿਹੜਾ ਉਹਨਾਂ ਦਾ ਕਹਿੰਦੇ ਗੈਪ ਵੱਧ ਗਿਆ, ਉਹਦੇ ਕਰਕੇ ਆਉਂਦੀ ਹੈ। ਤਾਂ ਇਸ ਲਈ ਹਰ ਉਮਰ ਵਿੱਚ ਜੋੜਾਂ ਦਾ ਦਰਦ ਹੈ ਔਰ ਹਰ ਡਿਫਰੈਂਟ ਤਰ੍ਹਾਂ ਦਾ ਜਿਹੜਾ ਹੁੰਦਾ ਹੈ ਗਠੀਏ ਦਾ ਰੋਗ, ਹਰ ਏਜ ਵਿੱਚ ਪਾਇਆ ਜਾਂਦਾ ਹੈ।
ਮੈਮ, ਇਹ ਕਿਵੇਂ ਹੁੰਦਾ ਹੈ ਔਰ ਇਹਦੇ ਅਰਲੀ ਸਾਈਨਸ ਕੀ ਨੇ?
ਐਕਚੁਅਲੀ ਇਹਦੇ ਬਹੁਤ ਸਾਰੇ ਜੈਨੇਟਿਕ ਕਾਰਨ ਵੀ ਨੇ, ਕੁਝ ਸਾਡੇ এনवायਰਮੈਂਟਲ ਫੈਕਟਰ ਵੀ ਨੇ, ਸਮੋਕਿੰਗ ਬਹੁਤ ਵੱਡਾ ਰਿਸਕ ਫੈਕਟਰ ਹੈ ਇਹਦਾ।
ਹੂੰ
ਤੇ ਇਹ ਜਿਹੜੇ ਅਰਲੀ ਸਿੰਪਟਮਸ ਦਾ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਕਿ ਉਹਨਾਂ ਦੇ ਹੱਥ ਜਕੜਨੇ, ਛੋਟੇ ਜਿਹੜੇ ਜੋੜ ਹੈਗੇ ਆ ਸਰੀਰ ਦੇ ਉਹ ਜਕੜਨੇ ਸ਼ੁਰੂ ਹੋ ਗਏ ਨੇ, ਜਾਂ ਸੋਜਾ ਪੈਣਾ ਜਾਂ ਉਹਨਾਂ ਵਿੱਚ ਦਰਦਾਂ ਪੈਣਾ, ਇਹ ਤੋਂ ਇਲਾਵਾ ਉਹਨਾਂ ਨੂੰ ਥਕਾਵਟ ਰਹਿਣੀ, ਇਹਦੇ ਇਲਾਵਾ ਕਿ ਆਪਣੀਆਂ ਜਿਹੜੇ ਗੋਡੇ ਆ ਉਹ ਬੈਂਡ ਨਹੀਂ ਕਰ ਸਕਦੇ, ਤੁਰਨ ਫਿਰਨ 'ਚ ਪ੍ਰੋਬਲਮ ਆਉਂਦੀ ਹੈ, ਸੀੜੀਆਂ ਚੜ੍ਹਨ 'ਚ ਪ੍ਰੋਬਲਮ ਆਉਂਦੀ ਹੈ, ਸਵੇਰੇ ਉੱਠਦੇ ਸਾਰ ਜਿਹੜੀ ਲੇਡੀਜ਼ ਨੇ ਆਟਾ ਨਹੀਂ ਗੁੰਨ ਪਾਉਂਦੀਆਂ, ਕੋਈ ਵੀ ਗਲਾਸ ਜਾਂ ਫਿਰ ਕੱਪ ਵਗੈਰਾ ਦਾ ਫੜਨ 'ਚ ਪ੍ਰੋਬਲਮ ਆਉਂਦੀ ਹੈ।
ਹੂੰ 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 ਬਿਲਕੁਲ। ਹੂੰ
ਈਵਨ ਜਿਹੜੇ ਆ ਮਤਲਬ ਪੈਰਾਂ ਦੇ ਜਿਹੜੇ ਸ਼ੂਜ਼ ਦਾ ਸਾਈਜ਼ ਹੈ ਉਹ ਵੀ ਡਿਫਰੈਂਟ ਮਤਲਬ ਹੋ ਜਾਂਦਾ, ਰਿੰਗ ਟਾਈਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ
ਇਹ ਸਭ ਸਮੱਸਿਆ ਲੈ ਕੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ।
ਹੂੰ ਪ੍ਰੀਕਾਸ਼ਨਸ ਕੀ ਨੇ? ਬਹੁਤ ਸਾਰੇ ਲੋਕ ਹੋਮ ਰੈਮੇਡੀਜ਼ ਜਿਹੜੇ ਨੇ ਉਹ ਯੂਜ਼ ਕਰਦੇ ਨੇ, ਕਿਸ ਤਰ੍ਹਾਂ ਦਾ ਟ੍ਰੀਟਮੈਂਟ ਹੋਣਾ ਚਾਹੀਦਾ ਹੈ?
ਐਕਚੁਅਲੀ ਇਕੱਲਾ ਹੋਮ ਰੈਮੇਡੀਜ਼ ਇਹਦਾ ਟਰੀਟਮੈਂਟ ਨਹੀਂ ਹੋ ਸਕਦਾ, because ਇਹਦੇ ਲਈ ਸਾਨੂੰ ਮੈਡੀਕਲ ਮੈਨੇਜਮੈਂਟ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਇਹਨੂੰ ਜਲਦੀ ਤੋਂ ਜਲਦੀ ਸਟੇਜ 'ਚ ਫੜੀਏ ਕਿ ਕੀ ਕਾਰਨ ਹੈ ਤੇ ਕਿਸ ਤਰ੍ਹਾਂ ਦਾ ਗਠੀਆ ਹੈ, ਉਹਦੇ ਹਿਸਾਬ ਨਾਲ ਇਹਦਾ ਟਰੀਟਮੈਂਟ ਚੱਲਣਾ ਚਾਹੀਦਾ ਹੈ।
ਹੂੰ ਹੂੰ ਹੂੰ
ਤੇ ਸਭ ਤੋਂ ਪਹਿਲੀ ਜਿਹੜੀ ਇਹਦੇ ਵਿੱਚ ਆਉਂਦਾ ਹੈ ਕਿ ਅਸੀਂ ਇਹਨੂੰ ਕਿੱਦਾਂ ਫੜੀਏ, ਤੇ ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਜਿਹੜੇ ਵਾਰਨਿੰਗ ਸਾਈਨ ਜਿੱਦਾਂ ਕਿ ਤੁਹਾਨੂੰ ਮੈਂ ਦੱਸੇ ਆ ਕਿ ਜਕੜਨ, ਦਰਦ ਤੇ ਸੂਜਨ, ਈਵਨ ਲਾਲਪਨ ਤੇ ਬੜਾ ਹੀ ਮੱਠਾ ਜਿਹਾ ਬੁਖਾਰ ਰਹਿਣਾ ਤੇ ਨਾਲ ਹੀ ਨਾਲ ਥਕਾਵਟ ਰਹਿਣਾ, ਇਹ ਸਭ ਇਹਦੇ ਲੱਛਣ ਨੇ।
ਹੂੰ
ਇਹਦੇ ਨਾਲ ਇਹਨਾਂ ਨੂੰ ਜਲਦੀ ਤੋਂ ਜਲਦੀ ਡਾਕਟਰ ਕੋਲ ਆਉਣਾ ਚਾਹੀਦਾ ਹੈ ਤੇ ਨਾਲ ਹੀ ਨਾਲ ਇਹਨਾਂ ਨੂੰ ਮਤਲਬ ਜਿਹੜੀ ਮੈਡੀਸਨ ਅਸੀਂ ਦਿੰਦੇ ਨੇ ਰੈਗੂਲਰਲੀ ਮਤਲਬ ਉੱਦਾਂ ਲੈਣ, ਫੋਲੋ ਅਪ ਕਰਨ। ਨਾਲ ਹੀ ਨਾਲ ਹੋਮ ਰੈਮੇਡੀਜ਼ ਵੀ ਅਸੀਂ ਦੱਸਦੇ ਹਾਂ ਕਿ ਅਗਰ ਵਜ਼ਨ ਘਟਾਉਂਦੇ ਨੇ, ਡਾਈਟ ਅਗਰ ਅੱਛੀ ਲੈਂਦੇ ਨੇ ਜਿਹੜੇ ਕਿ ਇਹਨਾਂ ਦੀ ਜੁਆਇੰਟਸ ਲਈ ਹੈਲਦੀ ਹੈ, ਈਵਨ ਐਕਸਰਸਾਈਜ਼ ਕਰਦੇ ਨੇ, ਯੋਗਾ, ਸਵਿਮਿੰਗ ਜਾਂ ਕੁਝ ਵੀ ਹੋਇਆ, ਜਿਹਦੇ ਇਹਦੇ ਦੇ ਸਪੋਰਟਿਵ ਦੇ ਨਾਲ ਪੇਸ਼ੈਂਟ ਕਾਫੀ ਬੈਟਰ ਹੋ ਜਾਏਗਾ।
ਹੂੰ
ਹੋਮ ਰੈਮੇਡੀਜ਼ ਅਸੀਂ ਉਹਨਾਂ ਨੂੰ ਡਾਈਟ ਦੇ ਬਾਰੇ ਔਰ ਐਕਸਰਸਾਈਜ਼ ਬਾਰੇ ਜ਼ਿਆਦਾ ਸਮਝਾਉਂਦੇ ਹਾਂ ਤੇ ਈਵਨ ਅਗਰ ਸੋਜਾ ਪੈ ਜਾਏ ਜਾਂ ਜਕੜਨ ਹੋ ਜਾਏ ਫੇਰ ਕੀ ਕਰਨਾ, ਉਹਦੇ ਵਾਸਤੇ ਵੀ ਅਸੀਂ ਉਹਨਾਂ ਨੂੰ ਮਤਲਬ ਨੌਲੇਜ ਦਿੰਦੇ ਹਾਂ।
ਹੂੰ ਹੂੰ ਮੈਡੀਸਨ ਹੀ ਕਿ ਮੈਮ ਐਕਸਰਸਾਈਜ਼ ਨਾਲ ਇਸ ਦਾ ਟ੍ਰੀਟਮੈਂਟ ਹੁੰਦਾ ਕਿ ਮੈਡੀਸਨ ਲੈਣੀ ਪੈਂਦੀ?
ਫੁੱਲੀ ਅਸੀਂ ਇੱਦਾਂ ਨਹੀਂ ਕਹਿ ਸਕਦੇ, ਇਹ ਮਤਲਬ ਕਿ ਸਭ ਕੰਬਾਈਨ ਕਰਕੇ ਸਾਨੂੰ ਦੇਣਾ ਪੈਂਦਾ ਹੈ ਨਾ, ਇਕੱਠਾ ਦੇਣਾ ਪੈਂਦਾ ਹੈ ਕਿ ਅਸੀਂ ਉਹਨਾਂ ਨੂੰ ਮੈਡੀਸਨ ਵੀ ਦੇਵਾਂਗੇ, ਉਹਨਾਂ ਨੂੰ ਐਕਸਰਸਾਈਜ਼ ਬਾਰੇ ਵੀ ਦੱਸਾਂਗੇ, ਫਿਜ਼ੀਓਥੈਰੇਪੀ ਐਡਵਾਈਸ ਕਰਾਂਗੇ, ਨਾਲ ਹੀ ਨਾਲ ਡਾਈਟਰੀ ਪ੍ਰੀਕਾਸ਼ਨ ਵੀ ਦੇਵਾਂਗੇ ਕੀ ਖਾਣਾ ਹੈ ਤੇ ਕੀ ਨਹੀਂ ਖਾਣਾ ਹੈ।
ਹੂੰ ਹੂੰ ਬਹੁਤ ਸਾਰੇ ਲੋਕ ਨੇ ਜੋ ਮੈਮ ਜਦੋਂ ਉਹਨਾਂ ਨੂੰ ਸ਼ੁਰੂਆਤੀ ਦੇ ਸਿੰਪਟਮਸ ਆਉਂਦੇ ਨੇ ਗਠੀਏ ਦੇ ਤਾਂ ਉਹ ਨਿਗਲੈਕਟ ਕਰ ਜਾਂਦੇ ਨੇ, ਆਪਣੇ ਘਰ ਵਿੱਚ ਹੀ ਕੁਝ ਜੋ ਮੈਡੀਸਨਸ ਹੁੰਦੀਆਂ ਉਹ ਯੂਜ਼ ਕਰ ਲੈਂਦੇ ਨੇ, ਜਿਸ ਨਾਲ ਉਹਨਾਂ ਨੂੰ ਬਾਅਦ 'ਚ ਇਫੈਕਟ ਹੁੰਦਾ ਔਰ ਜਦੋਂ ਪ੍ਰੋਬਲਮ ਜ਼ਿਆਦਾ ਵੱਧ ਜਾਂਦੀ ਹੈ ਫਿਰ ਡਾਕਟਰ ਕੋਲ ਆਉਂਦੇ ਨੇ।
ਹੂੰ ਹੂੰ
ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਐਕਚੁਅਲੀ ਬਹੁਤ ਹੀ ਕਰੂਸ਼ੀਅਲ ਰੋਲ ਅਗਰ ਅਰਲੀ ਸਟੇਜ 'ਚ ਆ ਜਾਂਦੇ ਆ ਤੇ ਜਿਹੜਾ ਪਰਮਾਨੈਂਟ ਜੁਆਇੰਟ ਡੈਮੇਜ ਆ ਜਾਂ ਫਿਰ ਜਿਹੜੀਆਂ ਵੀ ਮਤਲਬ ਡਿਫੋਰਮਿਟੀ ਆਉਂਦੀਆਂ, ਹੱਥ ਵਿੰਗੇ ਹੋ ਜਾਂਦੇ ਆ, ਹਨਾ, ਤੁਰਿਆ ਨਹੀਂ ਜਾਂਦਾ, ਇਹ ਸਭ ਚੀਜ਼ਾਂ ਤੋਂ ਉਹ ਬਚ ਸਕਦੇ ਨੇ, ਠੀਕ ਹੈ।
ਹੂੰ
ਤੇ ਦੂਸਰਾ ਉਹਨਾਂ ਦੇ ਜਦੋਂ ਬਹੁਤ ਲੰਬੇ ਸਮੇਂ ਦਾ ਗਠੀਆ ਹੋਵੇਗਾ ਤੇ ਮਸਲ ਜੁਆਇੰਟ 'ਚ ਭਾਰ ਨਹੀਂ ਪਾਉਂਦੇ, ਮਸਲ ਵੀ ਵੀਕ ਹੋ ਜਾਂਦੇ, ਫਿਰ ਡਿੱਗਣ ਦੀ ਸੰਭਾਵਨਾ ਵੀ ਬਹੁਤ ਜ਼ਿਆਦਾ ਹੁੰਦੀ ਹੈ।
ਹੂੰ
ਤੇ ਇਹ ਸਭ ਜਿਹੜੇ ਵੀ ਚੀਜ਼ਾਂ ਨੂੰ ਅਸੀਂ ਮੱਦੇਨਜ਼ਰ ਰੱਖੀਏ ਤਾਂ ਸਭ ਤੋਂ ਪਹਿਲਾਂ ਸਾਡਾ ਜਿਹੜਾ ਮਤਲਬ ਮੇਜਰ ਰੋਲ ਆ ਮੈਡੀਸਨਸ ਦਾ ਹੀ ਹੈ।
ਹੂੰ ਹੂੰ
ਅਗਰ ਉਹਨਾਂ ਨੂੰ ਸਿੰਪਟਮਸ ਆਉਂਦੇ ਆ, ਉਹਨਾਂ ਨੂੰ ਬਿਲਕੁਲ ਇਗਨੋਰ ਨਹੀਂ ਕਰਨਾ ਚਾਹੀਦਾ, ਸਗੋਂ ਅਰਲੀ ਸਟੇਜ 'ਚ ਅਸੀਂ ਉਹਨੂੰ ਰੋਕ ਸਕਦੇ ਹਾਂ। ਬਟ ਲੇਟਰ ਸਟੇਜ 'ਚ ਜਦੋਂ ਇੱਦਾਂ ਜੁਆਇੰਟ ਡਿਫੋਰਮਿਟੀ ਹੋ ਜਾਂਦੀ ਹੈ, ਜੋੜਾਂ 'ਚ ਜਗ੍ਹਾ ਨਹੀਂ ਬਚਦੀ ਬਿਲਕੁਲ ਵੀ ਤੇ ਜੁਆਇੰਟ ਬਿਲਕੁਲ ਖਰਾਬ ਹੋਣ ਲੱਗ ਪੈਂਦਾ, ਫਿਰ ਸਾਡੇ ਕੋਲ ਸਰਜਰੀ ਦੇ ਇਲਾਵਾ ਕੋਈ ਆਪਸ਼ਨ ਨਹੀਂ ਰਹਿੰਦਾ।
ਹੂੰ ਹੂੰ
ਇਸੇ ਲਈ ਕਾਸਟ ਘਟਾਉਣ ਲਈ, ਪੇਸ਼ੈਂਟ ਦੀ ਲਾਈਫ ਨੂੰ ਬੈਟਰ ਕਰਨ ਵਾਸਤੇ ਇਹ ਸਭ ਮਤਲਬ ਅਰਲੀ ਟਰੀਟਮੈਂਟ ਇਹਦਾ ਜੋ ਹੈ ਮੈਂਡੇਟਰੀ ਹੈ।
ਹੂੰ ਬਹੁਤ ਸਾਰੇ ਲੋਕ ਜਦੋਂ ਉਹਨਾਂ ਨੂੰ ਇਹ ਸਮੱਸਿਆ ਆਉਂਦੀ ਹੈ ਤਾਂ ਉਹ ਡੀਮੋਟੀਵੇਟ ਹੋ ਜਾਂਦੇ ਨੇ ਕਿ ਸਾਡੀ ਜ਼ਿੰਦਗੀ 'ਚ ਹੁਣ ਕੁਝ ਹੈ ਨਹੀਂ, ਅਸੀਂ ਬਚਣਾ ਨਹੀਂ ਹੈਗਾ। ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਉਹ ਜਿਹੜਾ ਨੇ ਆਪਣੇ ਆਪ 'ਚ ਜਿਹੜਾ ਉਹਨਾਂ ਨੂੰ ਵੀਕਨੈਸ ਫੀਲ ਹੁੰਦੀ ਹੈ?
ਐਕਚੁਅਲੀ ਬਿਮਾਰੀ ਕਰਕੇ ਵੀ ਇੱਕ ਤਰ੍ਹਾਂ ਦਾ ਮਤਲਬ ਥਕਾਵਟ ਰਹਿਣਾ ਤੇ ਪੇਸ਼ੈਂਟ ਅਲਟੀਮੇਟਲੀ ਇਹਨਾਂ ਚੀਜ਼ਾਂ ਨਾਲ ਮਤਲਬ ਲੋ ਮੂਡ ਵਿੱਚ ਜਾਂਦੇ ਨੇ, ਹਨਾ।
ਹੂੰ ਹੂੰ
ਤੇ ਇਸੇ ਲਈ ਅਗਰ ਅਸੀਂ ਜਲਦੀ ਇਸ ਬਿਮਾਰੀ ਨੂੰ ਫੜਾਂਗੇ, ਉਹਦਾ ਹੱਲ ਫੜਾਂਗੇ, ਤੇ ਬਾਕੀ ਸਾਰੀਆਂ ਪ੍ਰੋਬਲਮ, ਟਾਇਰਡਨੈਸ ਵਗੈਰਾ ਤੇ ਇਹ ਸਾਰੇ ਮੂਡ ਡਿਸਆਰਡਰ ਵਗੈਰਾ ਸਭ ਠੀਕ ਰਹਿਣਗੇ।
ਹੂੰ
ਇਸੇ ਲਈ ਔਰ ਅੱਜ ਕੱਲ੍ਹ ਤਾਂ ਇੰਨੀਆਂ ਅੱਛੀਆਂ ਟਰੀਟਮੈਂਟ ਆ ਗਈਆਂ ਕਿ ਮਤਲਬ ਪੇਸ਼ੈਂਟ ਬਿਲਕੁਲ ਹੀ ਪੇਨ ਫਰੀ ਰਹਿ ਸਕਦਾ, ਕੋਈ ਇੱਡੀ ਵੱਡੀ ਗੱਲ ਨਹੀਂ ਹੈਗੀ। ਲੇਕਿਨ ਇਹੀ ਹੈ ਕਿ ਉਹ ਜਲਦੀ ਆਉਣ ਤਾਂ ਕਿ ਅਸੀਂ ਉਹਨਾਂ ਨੂੰ ਪ੍ਰੋਪਰਲੀ ਟਰੀਟ ਕਰੀਏ ਤੇ ਆਉਣ ਵਾਲੇ ਟਾਈਮ ਵਿੱਚ ਵੀ ਮਤਲਬ ਹੋਰ ਵਧੀਆ ਇਲਾਜ ਵੀ ਮਤਲਬ ਅਸੀਂ ਹੋਪ ਕਰਦੇ ਹਾਂ ਕਿ ਆਵੇ। ਤੇ ਅਜੇ ਵੀ ਮਤਲਬ ਅਸੀਂ ਪੇਸ਼ੈਂਟ ਨੂੰ ਕਾਫੀ ਹੱਦ ਤੱਕ ਉਹਨਾਂ ਦੇ ਜੋੜਾਂ ਨੂੰ ਮਤਲਬ ਬਿਲਕੁਲ ਹੀ ਅਸੀਂ ਮਤਲਬ ਨਾਰਮਲ ਕਹਿ ਦਿਓ, ਕਹਿ ਲਓ ਕਿ ਜੁਆਇੰਟ ਪਰਮਾਨੈਂਟ ਡੈਮੇਜ ਹੋਣ ਤੋਂ ਬਿਲਕੁਲ ਬਚਾ ਸਕਦੇ ਹਾਂ।
ਹੂੰ ਮੈਮ, ਮੇਨ ਜੋ ਰੀਜ਼ਨ ਕੀ ਹੈ ਕਿ ਅੱਜ ਕੱਲ੍ਹ ਦੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਪ੍ਰੋਬਲਮ ਜ਼ਿਆਦਾ ਵੱਧਦੀ ਜਾ ਰਹੀ ਹੈ, ਇਸ ਦਾ ਮੇਨ ਰੀਜ਼ਨ ਕੀ ਹੈ?
ਮੇਨ ਦੇਖੋ, ਜੈਨੇਟਿਕਸ ਤਾਂ ਪਹਿਲਾਂ ਵੀ, ਜੀਨਸ ਤਾਂ ਪਹਿਲਾਂ ਵੀ ਹੋਣਗੇ। ਸੈਕਿੰਡ ਸਾਡੀ ਜਿਹੜੇ ਲਾਈਫ ਸਟਾਈਲ ਮੋਡੀਫਿਕੇਸ਼ਨਸ ਨੇ, ਜਿੱਦਾਂ ਕਿ ਹੈ ਨਾ weight ਦਾ ਵੱਧ ਜਾਣਾ ਜਾਂ ਫਿਰ ਅੱਜ ਕੱਲ੍ਹ ਬਹੁਤ ਪ੍ਰੋਸੈਸਡ ਫੂਡ ਖਾਧੇ ਜਾਂਦੇ ਨੇ, ਐਕਸੈਸਿਵ ਸ਼ੂਗਰ ਜਾਂ ਫਿਰ ਸੋਲਟੀ ਆਈਟਮ ਵਗੈਰਾ ਜਾਂ ਪ੍ਰੀਜ਼ਰਵੇਟਿਵ ਫੂਡ ਖਾਂਦੇ ਨੇ, ਇਹਨਾਂ ਗਟ ਹੈਲਥ ਵਗੈਰਾ ਬਹੁਤ ਖਰਾਬ ਰਹਿੰਦੀ ਹੈ।
ਹੂੰ ਹੂੰ ਹੂੰ
ਤੇ ਸਾ ਇਹਨਾਂ ਵਾਸਤੇ ਸਾਨੂੰ ਗਟ ਹੈਲਥ ਲਈ ਵੀ ਮਤਲਬ ਕਾਫੀ ਇਹਨਾਂ ਨੂੰ ਐਜੂਕੇਟ ਕਰਨਾ ਪੈਂਦਾ ਕਿ ਡਾਈਟ ਅੱਛੀ ਹੋਣੀ ਚਾਹੀਦੀ ਹੈ। ਅਗਰ ਕਿਉਂਕਿ ਆਰਥਰਾਈਟਿਸ ਦਾ ਇੱਕ ਨਾ ਇੱਕ ਮੁੱਖ ਕਾਰਨ ਉਹਨਾਂ ਦਾ ਜਿਹੜਾ ਗਟ ਹੈਲਥ ਦਾ ਇਸ਼ੂ ਹੁੰਦਾ ਹੈ, ਤੇ ਇਸੇ ਲਈ ਅਸੀਂ ਪ੍ਰੋਬਾਇਓਟਿਕਸ ਦੇ ਬਹੁਤ ਐਕਟਿਵ ਰਹਿਣਾ ਪੈਂਦਾ ਹੈ, ਉਹਨਾਂ ਨੂੰ ਫਿਜ਼ੀਕਲ ਐਕਟੀਵਿਟੀ ਕਰਨੀ ਚਾਹੀਦੀ ਤੇ ਡਾਈਟ ਦਾ ਧਿਆਨ ਰੱਖਣ, ਨਾਲ ਜਿਹੜੇ ਮੈਡੀਕੇਸ਼ਨ ਦਿੱਤੀਆਂ ਉਹਦੇ ਨਾਲ ਫੋਲੋ ਅਪ ਕਰਨ, ਤਾਂ ਬਹੁਤ ਹੀ ਰੈਗੂਲਰ ਮਤਲਬ ਨਾਰਮਲ ਲਾਈਫ ਜੀ ਸਕਦੇ ਨੇ।
ਹੂੰ ਟ੍ਰੀਟਮੈਂਟ ਡਿਊਰੇਸ਼ਨ ਕੀ ਹੈ ਇਸ?
ਐਕਚੁਅਲੀ ਇਹ ਡਿਪੈਂਡ ਕਰਦਾ ਕਿਸ ਤਰ੍ਹਾਂ ਦਾ ਗਠੀਆ ਆ, ਕਿਹੜੇ ਕਿਹੜੇ ਜੋੜਾਂ ਨੂੰ ਪ੍ਰਭਾਵਿਤ ਕੀਤਾ ਗਿਆ ਹੈ ਤੇ ਕਿੰਨੀ ਸਿਵੀਅਰਿਟੀ ਹੈ, ਠੀਕ ਹੈ।
ਹੂੰ ਹੂੰ
ਉਹ ਦੂਸਰਾ ਡਿਪੈਂਡ ਕਰਦਾ ਕਿ ਆਪਾਂ ਮੈਡੀਸਿਨ ਦੇ ਰਹੇ ਹਾਂ, ਉਹਨਾਂ ਨੂੰ ਕਿੰਨਾ ਰਿਸਪੌਂਸ ਆ ਰਿਹਾ ਹੈ।
ਹੂੰ
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਇੱਕ ਪਾਰਟਿਕੂਲਰ ਟਾਈਮ ਪੀਰੀਅਡ ਤੱਕ ਟਰੀਟ ਕਰੀਏ, ਤਾਂ ਉਸ ਤੋਂ ਬਾਅਦ ਅਗਰ ਉਹ ਕਾਫੀ ਸਮੇਂ ਤੱਕ ਠੀਕ ਰਹਿੰਦੇ ਆ ਉਸੇ ਦਵਾਈ ਦੀ ਡੋਜ਼ ਤੇ, ਫਿਰ ਅਸੀਂ ਹੌਲੀ ਹੌਲੀ ਕਰਕੇ ਉਹ ਦਵਾਈ ਘਟਾਉਂਦੇ ਹਾਂ। ਅਸੀਂ ਇੱਕਦਮ ਨਹੀਂ ਘਟਾ ਸਕਦੇ ਕਿਉਂਕਿ ਉਹਨਾਂ ਫਿਰ ਪੇਸ਼ੈਂਟ ਨੂੰ ਫਿਰ ਜੋੜਾਂ ਦੀ ਸਮੱਸਿਆ ਦੁਬਾਰਾ ਹੋ ਜਾਏਗੀ।
ਹੂੰ ਹੂੰ
ਇਸ ਲਈ ਹੌਲੀ ਹੌਲੀ ਕਰਕੇ ਹੀ ਇਹਨਾਂ ਨੂੰ ਟੇਪਰ ਡਾਊਨ ਕਰੀਦਾ ਹੈ ਤੇ ਨਾਲ ਫੋਲੋ ਅਪ ਲਈ ਕਹੀਦਾ ਹੈ।
ਬਹੁਤ ਸਾਰੇ ਲੋਕ ਨੇ ਜਦੋਂ ਕੋਈ ਇਸ ਤਰ੍ਹਾਂ ਦੀਆਂ ਪੇਨਸ ਹੁੰਦੀਆਂ ਨੇ, ਨਿਗਲੈਕਟ ਕਰ ਦਿੰਦੇ ਔਰ ਪੇਨ ਕਿਲਰਸ ਵਗੈਰਾ ਇਸ ਤਰ੍ਹਾਂ ਦੀਆਂ ਮੈਡੀਸਿਨਸ ਲੈ ਲੈਂਦੇ ਨੇ, ਕੋਈ ਵੀ ਪੇਨ ਕਿਲਰ ਖਾ ਲੈਂਦੇ ਨੇ। ਉਸ ਦਾ ਵੀ ਇਫੈਕਟ ਪੈਂਦਾ ਕਿ ਬਾਅਦ ਵਿੱਚ ਇਹ ਜਿਹੜੀ ਡਿਸੀਜ਼ ਹੈ ਜ਼ਿਆਦਾ ਵੱਧਦੀ ਹੈ?
ਪੇਨ ਐਕਚੁਅਲੀ ਪੇਨ ਕਿਲਰ ਜਿਹੜਾ ਆ ਉਹ ਬਹੁਤ ਹੀ ਸ਼ਾਰਟ ਟਰਮ ਮਤਲਬ ਹੱਲ ਹੈ ਕਿ ਦਰਦ ਹੋ ਰਹੀ ਹੈ ਤੇ ਦਰਦ ਨੂੰ ਰੋਕਿਆ ਜਾਵੇ।
ਹੂੰ
ਲੇਕਿਨ ਕੀ ਜਿਹੜੀ ਅੰਦਰ ਸੋਜਾ ਪੈ ਰਿਹਾ ਆ, ਜਿਹੜਾ ਉਹ ਬੋਨ ਖੁਰ ਰਹੀਆਂ ਨੇ, ਅਲਟੀਮੇਟਲੀ ਜੁਆਇੰਟ ਜੁਆਇੰਟ ਜਿਹੜਾ ਡੈਮੇਜ ਹੋ ਰਿਹਾ, ਉਹਦੇ ਲਈ ਉਹ ਦਵਾਈ ਨਹੀਂ ਹੈਗੀ, ਬਲਕਿ ਉਹ ਦਰਦਾਂ ਦੀਆਂ ਗੋਲੀਆਂ ਖਾ ਕੇ ਤੇ ਸਿਰਫ ਟੈਂਪਰੇਰੀ ਇਲਾਜ ਕਰ ਰਹੇ ਨੇ।
ਹੂੰ ਹੂੰ
ਇਸ ਲਈ ਜ਼ਰੂਰੀ ਗੱਲ ਹੈਗੀ ਹੈ ਕਿ ਇਹਨਾਂ ਦੇ ਸਾਈਡ ਇਫੈਕਟ ਹੋ ਸਕਦੇ ਨੇ ਅਗਰ ਇਹ ਲੰਬੇ ਤੌਰ ਤੇ ਬਿਨਾਂ ਡਾਕਟਰ ਦੀ ਸਲਾਹ ਤੋਂ ਵਰਤੇ ਜਾਣ, ਹਨਾ। ਕਿਡਨੀ ਦੀ ਸਮੱਸਿਆ ਆ ਸਕਦੀ ਹੈ, ਬੀ ਪੀ ਦੀ ਸਮੱਸਿਆ ਆ ਸਕਦੀ ਹੈ ਤੇ ਈਵਨ ਜਿਹੜੇ ਗੈ- ਪੇਟ ਵਿੱਚ ਅਲਸਰ ਹੋ ਸਕਦੇ ਨੇ।
ਹੂੰ
ਇਹ ਸਭ ਸਮੱਸਿਆ ਦਾ ਮਤਲਬ ਇਹਨਾਂ ਨੂੰ ਅ, ਹੋ ਸਕਦੀਆਂ ਨੇ ਅਗਰ ਉਹ ਲੰਬੇ ਸਮੇਂ ਤੇ ਲੈਣ। ਤਾਂ ਇਸ ਲਈ ਬੈਟਰ ਹੈ ਕਿ ਇੱਕ ਡਾਕਟਰ ਦੀ ਸਲਾਹ ਨਾਲ ਲੈਣ ਤੇ ਜਿਹੜੀ ਇਹਦੀ ਮੁੱਖ ਦਵਾਈ ਹੈ, ਜਿਹੜੀ ਕਿ ਸਾਡੀ ਗਠੀਆ ਦੀ ਰੋਕਥਾਮ ਕਰਦੀ ਹੈ, ਉਹ ਦਵਾਈ ਡਾਕਟਰ ਦੀ ਸਲਾਹ ਨਾਲ ਹੀ ਲੈਣੀ ਚਾਹੀਦੀ ਹੈ।
ਹੂੰ ਹੂੰ ਸਰਜੀਕਲੀ ਵੀ ਅੱਜ ਕੱਲ੍ਹ ਜੋ ਟ੍ਰੀਟਮੈਂਟ ਹੈ, ਬਹੁਤ ਮਾਡਰਨ ਟੈਕਨੀਕ ਨਾਲ ਕੀਤੇ ਜਾਂਦੇ ਨੇ ਕਿ ਪੇਸ਼ੈਂਟ ਨੂੰ ਜਿਹੜਾ ਹੈ ਜਲਦ ਹੀ ਡਿਸਚਾਰਜ ਕਰ ਦਿੱਤਾ ਜਾਂਦਾ ਹੈ। ਇੱਥੇ ਵੀ ਅਮਨਦੀਪ ਹਸਪੀਟਲ ਵੀ ਲਗਾਤਾਰ ਇਸ ਤਰ੍ਹਾਂ ਦੀਆਂ ਸੇਵਾਵਾਂ ਦੇ ਰਿਹਾ ਔਰ ਪੰਜਾਬ ਦੇ ਵਿੱਚ ਪਹਿਲਾ ਇਹ ਹਸਪੀਟਲ ਹੈ ਉੱਤਰੀ ਪੰਜਾਬ ਦੇ ਵਿੱਚ ਜਿੱਥੇ ਇਸ ਤਰ੍ਹਾਂ ਦੀਆਂ ਸੇਵਾਵਾਂ ਮਿਲ ਰਹੀਆਂ ਨੇ। ਤਾਂ ਕਿਸ ਤਰ੍ਹਾਂ ਦੀਆਂ ਤੁਸੀਂ ਦੱਸ ਸਕਦੇ ਹੋ ਕਿ ਸਰਜੀਕਲ ਜਿਹੜੇ ਟ੍ਰੀਟਮੈਂਟ ਉਹ ਕੀਤੇ ਜਾਂਦੇ ਨੇ?
ਮੇਨਲੀ ਤਾਂ ਇੱਕ ਤਾਂ ਜੁਆਇੰਟ ਪ੍ਰੀਜ਼ਰਵੇਟਿਵ, ਮਤਲਬ ਕਿ ਜੁਆਇੰਟ ਪ੍ਰੀਜ਼ਰਵ ਰਵੇ, ਹੈ ਨਾ, ਕਿ ਅ, ਮਤਲਬ ਅੱਜ ਕੱਲ੍ਹ ਬੜੇ ਪ੍ਰੋਸੈਸਸ ਆ ਗਏ ਆ ਉਤੋਂ ਦੀ, ਇਹ ਸਾਰੇ ਏ ਆਈ ਮੀਡੀਏਟਡ ਸਾਰੀ ਸਰਜਰੀਜ਼ ਹੋ ਰਹੀਆਂ ਨੇ, ਤਾਂ ਕਿ ਅ, ਜਿਹੜੀ ਪਾਰਟਿਕੂਲਰ ਏਰੀਆ ਆ ਉਹਨੂੰ ਹੀ ਟਾਰਗੇਟ ਕੀਤਾ ਜਾਵੇ ਤਾਂ ਉੱਥੇ ਰਿਪਲੇਸਮੈਂਟ ਮਤਲਬ ਹੋਵੇ।
ਹੂੰ ਹੂੰ ਹੂੰ
ਤੇ ਮੇਜਰ ਗੱਲ ਇਹ ਹੈ ਕਿ ਪੇਸ਼ੈਂਟ ਨੂੰ ਅਸੀਂ ਅਰਲੀ ਡਿਸਚਾਰਜ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਵੀ ਕਿੱਦਾਂ ਗਠੀਏ ਦੀ ਦਵਾਈ ਦੇਣੀ ਹੈ, ਲਾਈ ਫਾਲੋ ਅਪ ਕਿੱਦਾਂ ਕਰਨਾ ਹੈ, ਬਾਕੀ ਸਭ ਕੁਝ ਵੀ ਇੱਥੇ ਦੱਸਿਆ ਜਾਂਦਾ ਹੈ।
ਹੂੰ ਹੂੰ ਲਾਸਟ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਜੁਆਇੰਟ ਪੇਨ ਦੀ ਸਮੱਸਿਆ ਤੋਂ ਜੂਝ ਰਹੇ ਨੇ?
ਐਕਚੁਅਲੀ ਅਗਰ ਜੁਆਇੰਟ ਪੇਨ ਹੈਗੀ ਹੈ ਤੇ ਕਿਉਂ ਟੋਲਰੇਟ ਕਰਨੀ ਹੈ? ਅਸੀਂ ਪਹਿਲਾਂ ਹੀ ਉਹਦਾ ਹੱਲ ਲੱਭੀਏ ਤੇ ਅ, ਬਾਕੀ ਲਾਈਫ ਸਟਾਈਲ ਮੋਡੀਫਿਕੇਸ਼ਨ ਕਰੀਏ, ਡਾਕਟਰ ਦੀ ਪ੍ਰੋਪਰ ਸਲਾਹ ਲਈਏ।
ਹੂੰ ਹੂੰ
ਅ, ਕੀ ਪਤਾ ਕਿ ਇਹ ਜਲਦੀ ਹੀ ਮਤਲਬ ਇਹਨੂੰ ਕੰਟਰੋਲ ਕੀਤਾ ਜਾ ਸਕਦਾ ਹੈ, ਕਿ ਬਾਅਦ ਚੋਂ ਆ ਕੇ ਪ੍ਰੋਬਲਮ ਨਾ ਆਏ ਕਿ ਸਾਨੂੰ ਜੁਆਇੰਟ ਪਰਮਨੈਂਟ ਡੈਮੇਜ ਲੱਗਣ। ਉਹਨਾਂ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ, day to day activity hamper ਹੋ ਜਾਂਦੀ ਹੈ ਤੇ ਬਾਕੀ ਅ, ਗਿਰਨਾ, ਪੇਸ਼ੈਂਟ ਬਾਰ-ਬਾਰ ਦਾ ਫਾਲ ਦੀ ਹਿਸਟਰੀ, ਮਸਲ ਵੀਕਨੈਸ, ਬਹੁਤ ਸਾਰੀਆਂ ਅੱਗੇ ਜਾ ਕੇ ਪ੍ਰੋਬਲਮ ਦਾ ਮਤਲਬ ਸ਼ਿਕਾਰ ਹੋ ਸਕਦੇ ਨੇ ਅਗਰ।
ਹੂੰ ਹੂੰ Thank you so much ma'am, ਇੰਨੀ ਵਧੀਆ ਜਾਣਕਾਰੀ ਦੇਣ ਲਈ।
Thank you.
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਮੈਮ ਨੇ ਦੱਸਿਆ ਕਿ ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜੋੜਾਂ ਦੀ ਦਰਦ ਦੀ ਸਮੱਸਿਆ ਹੈ ਤਾਂ ਤੁਸੀਂ ਸਮੇਂ ਰਹਿੰਦੇ ਉਹਦਾ ਇਲਾਜ ਕਰਾਓ, ਆਪਣਾ ਲਾਈਫ ਸਟਾਈਲ ਜਿਹੜਾ ਹੈ ਚੇਂਜ ਕਰੋ ਤੇ ਇਸ ਦੇ ਨਾਲ ਨਾਲ ਹੀ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜੋੜਾਂ ਦੀ ਦਰਦ ਦੀ ਸਮੱਸਿਆ ਆ ਰਹੀ ਹੈ ਤਾਂ ਸਭ ਤੋਂ ਪਹਿਲਾਂ ਡਾਕਟਰ ਨਾਲ ਕੰਟੈਕਟ ਜ਼ਰੂਰ ਕਰੋ, ਕਿਉਂਕਿ ਸਮੇਂ ਰਹਿੰਦੇ ਅਗਰ ਇਸ ਦਾ ਇਲਾਜ ਹੋ ਜਾਵੇ ਤਾਂ ਇਸ ਤੋਂ ਵਧੀਆ ਹੋਰ ਕੋਈ ਵੀ ਹੱਲ ਨਹੀਂ ਹੈ। ਤਾਂ ਵਰਲਡ ਆਰਥਰਾਈਟਿਸ ਡੇ ਦੇ ਮੌਕੇ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਹੀ ਹੈਲਪਫੁਲ ਰਹੇਗੀ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।